Hello guys, welcome to my new vlog. ਸਵਾਗਤ ਕਰਦਾ ਨਵੇਂ ਵਲੌਗ ਦੇ ਵਿੱਚ। ਤੇ ਹੁਣ ਮੈਂ ਤਿਆਰ ਤੁਰ ਤਾਂ ਕਰਕੇ ਹੋਇਆ ਵੀ ਮੈਂ ਗਿਆ ਹਾਂ ਇੰਟਰਵਿਊ ਦੇਣ। ਇੰਟਰਵਿਊ ਦੇਣ ਗਿਆ ਤੇ ਉੱਥੇ ਇੰਟਰਵਿਊ ਤੇ ਉਹਦਾ ਪਾਸ ਹੋ ਗਈ ਆ ਵੀ ਸਰ ਨੇ ਕਿਹਾ ਵਾ ਨੱਬੇ ਪਰਸੈਂਟ ਤੁਹਾਡਾ ਕੰਮ ਮਤਲਬ ਬਣਿਆ ਵਾ ਤੇ ਹੋ ਸਕਦਾ ਮੰਡੇ ਤੱਕ ਅਸੀਂ ਕੰਮ ਤੇ ਜਾਵਾਂਗੇ ਤੇ ਜੋਬ ਮਿਲੀ ਸੁਪਰਵਾਈਜ਼ਰ ਦੀ, ਤੇ ਵਧੀਆ ਵਾ। ਵੇਖਾਂਗੇ ਹੁਣ ਜਾ ਕੇ। ਡਿਊਟੀ ਜਿਹੜੀ ਮੈਂ ਲੱਭਦਾ ਹਾਂ ਵੀ ਅੱਠ ਘੰਟੇ, ਉਹ ਵਧੀਆ ਲੱਭ ਗਏ, ਨੌ ਤੋਂ ਲੈ ਕੇ ਤੇ ਪੰਜ ਛੇ ਵਜੇ ਤੱਕ, ਇੱਕ ਘੰਟਾ ਦਾ ਰੈਸਟ ਦਾ ਵੀ ਲੰਚ ਦਾ ਹੁੰਦਾ ਨਾ, ਉਹਦਾ ਕਰਕੇ ਫਿਰ ਛੇ ਘੰਟੇ ਨੌ ਘੰਟੇ ਟੋਟਲ ਕਰਨੇ ਹੁੰਦੇ ਆ। ਬਾਕੀ ਠੀਕ ਆ, ਵਧੀਆ ਵਾ, ਜਾਂਦੇ ਆ, ਜਾਵਾਂਗੇ ਇਸ ਮੰਡੇ ਨੂੰ ਤੇ ਐਕਸਪੀਰੀਅੰਸ ਵੇਖਾਂਗੇ ਕਿੱਦਾਂ ਦਾ, ਵਧੀਆ ਰਹੂ ਐਕਸਪੀਰੀਅੰਸ। ਤੇ ਵੈਸੇ ਉੱਥੇ ਜਿਹੜਾ ਮੇਰੇ ਨਾਲ ਪਾਰਸ ਮੁੰਡਾ ਜਾਂਦਾ ਇੱਕ ਉਹ, ਫਿਰ ਪਾਰਸ ਦਾ ਭਰਾ ਤੇ ਮੈਂ, ਤਿੰਨੇ ਜਣੇ ਇੱਕੇ ਥਾਂ ਹੀ। ਵਧੀਆ ਸੂਤਰ ਆ ਗਿਆ ਵਾ, ਜਾਇਆ ਕਰਾਂਗਾ। ਬਾਕੀ ਵੇਖੋ ਸੰਡੇ ਨੂੰ ਛੁੱਟੀ ਦਿੰਦੇ ਆ ਕਿ ਮੰਡੇ ਨੂੰ ਦਿੰਦੇ ਆ, ਇਹ ਹੁਣ ਪੱਕਾ ਕਨਫਰਮ ਨਹੀਂ ਕਿੱਦਾਂ ਛੁੱਟੀ ਦਿੰਦੇ ਆ। ਜਦੋਂ ਵੀ ਦਿਆ ਕਰਨਗੇ ਛੁੱਟੀ, ਆਪਾਂ ਨੂੰ ਚਾਹੀਦੀ ਹਫ਼ਤੇ 'ਚ ਇੱਕ ਮਿਲ ਜਾਇਆ ਕਰੂਗੀ ਤੇ ਵਧੀਆ ਵਾ। ਬਾਕੀ ਉਦੋਂ ਹੁਣ ਉੱਥੇ ਜਾ ਕੇ ਪਤਾ ਲੱਗੂਗਾ ਵੀ ਕੀ ਹਿਸਾਬ ਕਿਤਾਬ ਹੈ, ਕਿੱਦਾਂ ਦਾ ਕੰਮ। ਸੁਪਰਵਾਈਜ਼ਰ ਦੀ ਜੋਬ ਤੁਹਾਨੂੰ ਪਤਾ ਛੇਤੀ ਮਿਲਦੀ ਨਹੀਂ ਆ, ਤੇ ਸੁਪਰਵਾਈਜ਼ਰ ਦੀ ਜੋਬ ਮਿਲੀ ਆ ਤੇ ਵਧੀਆ ਖਿੱਚਾਂਗੇ ਆਪਾਂ ਕੰਮ, ਵਧੀਆ ਵਧੀਆ ਕਰਾਂਗੇ। ਮਹਾਰਾਜ ਭਲੀ ਕਰੇ ਵੀ ਆਪਾਂ ਜਿੰਨਾ ਵੀ ਆਪਣਾ ਸੌ ਪਰਸੈਂਟ ਦੇ ਸਕੀਏ ਉੱਥੇ ਕੰਮ ਲਈ, ਆਪਾਂ ਆਪਣਾ ਸੌ ਪਰਸੈਂਟ ਦੇ ਕੇ ਵਿਖਾਉਣਾ ਕੰਮ ਨੂੰ, ਹਨਾ। ਬਾਕੀ ਜੋ ਮਾਲਕ ਨੂੰ ਚੰਗਾ ਲੱਗੇ ਉਹੀ ਹੋਣਾ, ਉਹ ਤੋਂ ਵੱਧ ਤੇ ਪਤਾ ਵੀ ਨਹੀਂ ਚੱਲਦਾ ਉਹਦੀ ਰਜਾ ਤੋਂ ਬਿਨਾਂ। ਤੇ ਤੇ ਕੋਈ ਨਹੀਂ, ਹੁਣ ਚੱਲੇ ਮਾੜਾ ਜਿਹਾ ਅਸੀਂ ਸ਼ਹਿਰ ਤੇ ਰਾਸ਼ਨ ਲੈ ਆਈਏ, ਸੌਦਾ ਲੈ ਆਈਏ, ਘਰ ਦਾ ਸੌਦਾ ਮੁੱਕਿਆ ਸੀ। ਤੇ ਕੋਈ ਨਹੀਂ, ਸੌਦਾ ਸੌਦਾ ਲੈ ਕੇ ਕੋ ਹੋ ਸਕਿਆ ਤੇ ਉੱਥੇ ਬਣਾਵਾਂਗੇ ਬਲੌਗ ਵਲਾਗ ਤੇ ਉਹ ਵੀ ਤੁਹਾਨੂੰ ਵਿਖਾਵਾਂਗੇ ਵਿੱਚ ਥੋੜਾ ਬਹੁਤ ਸ਼ਹਿਰ ਦਾ। ਵਾਹਵਾ ਚਿਰ ਹੋ ਗਿਆ ਜੰਡਿਆਲੇ ਨਹੀਂ ਵੜ ਕੇ ਵੇਖਿਆ ਅਸੀਂ ਤੇ ਤੇ ਜੰਡਿਆਲੇ ਜਾਂਦੇ ਆ, ਸੌਦਾ ਲੈ ਆਈਏ ਜਾ ਕੇ ਦੁਕਾਨ ਤੋਂ। ਤੇ ਗਾਇਸ ਚੈੱਕ ਕਰੋ, ਬੋਰਡ ਵੀ ਲਾਤਾ ਜੀ ਇੱਧਰ ਇੰਦਰ ਨੇ ਲਾ ਕੇ ਨਾ ਡਰਿੱਲਾਂ ਮਾਰ ਕੇ ਛੇਕ ਬੋਰਡ ਵੀ ਲਾਤਾ। ਤੇ ਬਾਕੀ ਆ ਗੁੱਡੇ ਗੱਡੇ ਤਾਂ ਟੰਗ ਤੇ ਉੱਪਰ ਪਤੰਗਾਂ ਸਾਰੀਆਂ। ਉਹ ਜਿਹੜੀ ਅਖਬਾਰ ਅਖਬਾਰ ਵਿੱਚ ਵੀ ਘੱਟੋ ਘੱਟ ਐਡੇ ਜਾਣੀ ਦਸ ਬਾਰਾਂ ਗੁੱਡੇ ਹੋਣੇ ਹੈ।
ਓਏ ਆਹ ਦੂਜਾ ਲਈਏ ਪੇਚਕਸ, ਪੇਚਕਸ ਦੂਜਾ।
ਕਿਹੜਾ ਆੜਾ?
ਨਹੀਂ, ਇਹ ਦੂਜੇ ਮੂੰਹ ਵਾਲਾ ਜਾਂ ਗੋਲ ਵਾਲਾ ਚਾਹੀਦਾ ਵਾ ਅੱਜ।
ਅੱਛਾ, ਗੋਲ ਮੂੰਹ ਵਾਲਾ ਚਾਹੀਦਾ। ਗੋਲ ਮੂੰਹ ਵਾਲਾ ਕਿੱਥੋਂ ਲਈ ਹੁਣ?
ਬਾਬੇ ਘਰੇ ਹੋਣਾ।
ਉਹਨਾਂ ਘਰ ਲਈ, ਇਹਨਾਂ ਘਰ ਨਹੀਂ ਹੈਗਾ।
ਪੁੱਛਾਂ ਭਲਾ।
ਤੇ ਗਾਇਸ ਹੁਣ ਆਏ ਅਸੀਂ ਸ਼ਹਿਰ ਸੌਦਾ ਲੈਣ, ਤੇ ਸੌਦਾ ਲੈਨੇ ਆ ਦੁਕਾਨ ਤੋਂ ਤੇ ਫੇਰ ਅਸੀਂ ਜਾਂਦੇ ਆ ਘਰੇ। ਹੋ ਸਕਦਾ ਬਾਕੀ ਦਾ ਵਲੌਗ ਮੈਂ ਆਪਾਂ ਘਰ ਜਾ ਕੇ ਕੰਟੀਨਿਊ ਕਰਾਂਗੇ। ਬਾਕੀ ਬਾਜ਼ਾਰ ਬਜ਼ੂਰ ਚ ਵੇਖਦੇ ਆ ਹਿਸਾਬ ਕਿਤਾਬ ਕੀ ਆ। ਬਾਜ਼ਾਰ ਜੰਡਿਆਲਾ ਸ਼ਹਿਰ ਦਾ ਇੱਧਰ ਇੱਧਰ। ਗਾਇਸ ਹੁਣ ਹੁਸਨ ਵੀ ਆ ਗਿਆ ਸਾਡੇ ਘਰੇ, ਚੈੱਕ ਕਰੋ।
ਹੋਰ ਗਾਇਸ, ਕੀ ਹਾਲ ਚਾਲ?
ਤੇ ਆ ਜੇ ਹੁਸਨ ਮੂੰਗਫਲੀ ਖਾਣ ਦਾ ਤੇ ਮੁੱਛ ਤੇ ਵੀ ਲੱਗੀ ਹੋਈ ਇੱਕ ਮੂੰਗਫਲੀ ਦੀ, ਥੋੜਾ ਜਿਹਾ ਪਾਰਟੀ ਤੇ ਲੱਗਾ ਆ। ਹਾਂ, ਲੱਥ ਗਿਆ। ਬਾਕੀ ਸਿੱਧੂ ਮੂਸੇ ਵਾਲਿਆ ਦਾ, Sidhu Moose wala ਬਾਈ ਦਾ Hologram ਤਿਆਰ ਹੋ ਗਿਆ ਵਾ।
ਉਹ ਲੈ ਅਠਾਰਾਂ ਹਜ਼ਾਰ ਦਾ ਹੀ ਵੀ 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 ਸਿਕਸਟੀ ਨਾਈਨ
ਦੋ ਹਜ਼ਾਰ ਛੱਬੀ ਆ ਜਿਹੜਾ ਦੋ ਹਜ਼ਾਰ ਛੱਬੀ ਵਿੱਚ ਕਹਿੰਦੇ ਹੋ ਸਕਦਾ ਇਹਦਾ ਟੂਰ ਲੱਗਣਾ ਵਾ ਜਿਹੜਾ ਵਰਲਡ ਟੂਰ, ਤੇ ਆਪਣੇ ਕੋਲ ਵੇਖਿਆ ਤਾਂ ਜਾਣਾ ਨਹੀਂ, ਚਲੋ ਆਪਾਂ ਫੋਨ ਫਾਨ ਤੇ ਜਿਹੜੀ ਆਉਣਗੇ ਵੀਡੀਓ ਵੀਡੀਓ ਆਪਾਂ ਉਹ ਵੇਖ ਸਕਦੇ ਆ।
ਦੋ ਸੌ ਸਤਾਈ ਜੀ ਬੀ।
ਬਾਕੀ ਸਾਨੂੰ ਖੁਸ਼ੀ ਹੋ ਗਈ ਆ, ਸਿੱਧੂ ਮੂਸੇ ਵਾਲਾ ਵੀਰ ਦਾ Hologram ਤਿਆਰ ਹੋ ਗਿਆ ਰੀਅਲ। ਤੇ ਬਾਕੀ ਬਾਬੀ ਕੀ ਕਹਿੰਦੇ ਆ, ਬਾਪੂ ਬਲਕੌਰ ਸਿੰਘ ਨੇ ਵੀ ਪਾਤੀ ਵੀਡੀਓ, ਫੋਟੋ ਪਾਤੀ ਆ। ਓਏ ਇਹ ਕੀ ਹੋਇਆ?
ਟੁੱਟੀ।
ਬਾਪ ਇਹਨੂੰ ਪੰਜਾਹ ਪਰੇ। ਤੇ ਬਾਪੂ ਬਲਕੌਰ ਸਿੰਘ ਨੇ ਪਾਤੀ ਹੈ ਫੋਟੋ, Hologram ਸਿੱਧੂ ਬਾਈ ਦਾ ਰੈਡੀ ਹੈ, ਬਸ ਥ੍ਰੀ ਡੀ Hologram ਰੈਡੀ ਹੈ। ਬਾਕੀ ਵੇਖੋ ਹੁਣ ਕਿੱਦਣ ਤੋਂ ਲਾਂਚ ਕਰਦੇ ਆ, ਕਿੱਦਣ ਤੋਂ ਸ਼ੋਅ ਲੱਗਦੇ ਦੁਬਾਰਾ। ਅਸੀਂ ਤਾਂ ਐਕਸਾਈਟਡ ਆ ਵੇਖਣ ਨੂੰ ਸ਼ੋਅ। ਮਤਲਬ ਵੀ ਤੁਹਾਨੂੰ ਦੱਸਿਆ ਆਪਣੇ ਕੋਲ ਇੰਨੀ ਹਲੇ ਹੈ ਨਹੀਂ, ਇਨਕਮ ਨਹੀਂ ਹੈਗੀ ਜਾਂ ਆਪਣੇ ਕੋਲ ਇਹ ਸੋਰਸ ਨਹੀਂ ਹੈਗਾ ਵੀ ਆਪਾਂ ਜਾ ਕੇ ਲਾਈਵ ਵੇਖ ਸਕੀਏ। ਹਾਂ, ਇੰਨਾ ਹੀ ਕਰਾਂਗੇ, ਜੇ ਫੋਨ ਫਾਨ ਤੇ ਆਪਣੇ ਕੋਲ ਆਉਣਗੀਆਂ ਰੀਲਾਂ ਨੂੰ ਤਾਂ ਉਹ ਵੇਖਾਂਗੇ ਤੇ ਮਜ਼ਾ ਆਊਗਾ ਵੇਖਣ ਦਾ। ਤੇ ਤੁਸੀਂ ਵੀ ਬਸ ਵੇਖੋ ਵੀ ਕਿੰਨੇ ਕਦੋਂ ਕਰਦੇ ਲਾਂਚ ਕਰਤਾ ਵਾ। ਅੱਜ ਮੈਂ ਵੇਖਣ ਡਿਆ ਫੋਟੋ ਸਿੱਧੂ ਬਾਈ ਦੀ, ਮਗਰ ਵੀ ਰੀਅਲ ਹੀ ਲੱਗਣ ਡਿਆ ਹੈਗਾ ਮਗਰੋਂ ਬੈਕ ਸਾਈਡ ਤੋਂ, ਤੇ ਜਿਵੇਂ ਉਹੀ ਖਲੋਤੇ ਹੁੰਦੇ ਆ। ਤੇ ਚਲੋ ਵਧੀਆ ਗੱਲ ਆ, ਸਿੱਧੂ ਮੂਸੇ ਵਾਲਾ ਵੀਰ ਆਪਣਾ, ਮਤਲਬ ਵੀ ਉਹ ਹਮੇਸ਼ਾ ਆਪਾਂ ਉਹਨੂੰ ਕੀ ਕਹਿੰਦੇ ਹੁੰਦੇ ਆ, ਆਹ ਸਾਨੂੰ ਮੋਟੀਵੇਟ ਕਰਨ ਵਾਲੀ ਇੱਕ ਚੀਜ਼ ਹੈ ਸਿੱਧੂ ਮੂਸੇ ਵਾਲਾ, ਤੇ ਉਹ ਤੋਂ ਮੋਟੀਵੇਟਡ ਹੁੰਦੇ ਅਸੀਂ ਸਾਰਾ, ਜਿੱਦਾਂ ਵੀ ਇੰਸਪਾਇਰ ਹੋ ਕੇ ਜਿੱਦਾਂ ਵੀ ਵੀਡੀਓ ਬਣਾਉਂਦੇ ਅਸੀਂ, ਕੋਈ ਸੌਰਵ ਜੋਸ਼ੀ ਤੋਂ ਬਣਾ ਇੰਸਪਾਇਰ ਹੋ ਕੇ ਬਣਾਉਂਦੇ ਆ। ਵਧੀਆ ਗੱਲ ਹੈ, ਮਿਹਨਤ ਜਿਹੜਾ ਬੰਦਾ ਮਿਹਨਤ ਕਰਦਾ ਵਾ ਇੰਸਪਾਇਰ ਵੀ ਉਤੋਂ ਹੀ ਹੋਇਆ ਜਾਂਦਾ ਵਾ। ਤੇ ਦੇਖਦੇ ਆ ਕਿੱਦਾਂ ਆਉਂਦਾ ਵਾ, ਮਤਲਬ ਵੀ ਆਪਣਾ ਸ਼ੋਅ ਕਿੱਦਾਂ ਲੱਗਦਾ ਵਾ ਸਿੱਧੂ ਮੂਸੇ ਵਾਲੇ ਵੀਰ ਦਾ। ਆਪਣਾ ਨਹੀਂ, ਮੇਰੇ ਮੂੰਹ ਆਪਣਾ ਨਹੀਂ, ਮੈਂ ਕਿਹਾ ਸਿੱਧੂ ਮੂਸੇ ਵਾਲੇ ਵੀਰ ਦਾ ਕਿਹਾ।
ਨਹੀਂ, ਇਹ ਵੀ ਵੇਖਣ ਨੇ ਸਾਡਾ ਕਿਦਣ ਸ਼ੋਅ ਲੱਗਦਾ ਸਟੇਜ ਤੇ।
ਕੋਈ ਨਹੀਂ, ਉਹ ਮਾਲਕ ਦੀ ਮਰਜ਼ੀ ਜਿੱਦਾਂ ਮੈਨੂੰ ਸਹੀ ਲੱਗੇ, ਜੇ ਆਪਣਾ ਸ਼ੋਅ ਲੱਗੇ ਨਾ ਲੱਗੇ, ਪਰ ਸਿੱਧੂ ਬਾਈ ਦਾ ਸ਼ੋਅ ਤੇ ਲੱਗੂਗਾ।
ਜਿੱਦਾਂ ਮੈਨੂੰ ਸਹੀ ਲੱਗੇ।
ਤੇ ਚਲੋ ਆਪਣਾ ਵੀ ਆਪਣਾ ਆਪਣਾ ਕੰਮ ਮਿਹਨਤ ਕਰਨਾ, ਮਿਹਨਤ ਕਰੀ ਜਾਂਦੇ ਆ, ਤੇ ਕੋਈ ਗੱਲ ਨਹੀਂ, ਹੌਲੀ ਹੌਲੀ ਕਦੀ ਨਾ ਕਦੀ ਰੱਬ ਬਾਂਹ ਫੜੂਗਾ ਹੀ, ਕਦੀ ਨਾ ਕਦੀ ਸਾਡੀਆਂ ਵੀਡੀਓ ਚੱਲਣਗੀਆਂ ਹੀ। ਕਿਉਂ ਹੁਸਨ, ਚੱਲਣਗੀਆਂ
ਕਿਤੇ ਨਾ ਕਿਤੇ ਰੱਬ ਕੋਠੀ ਪੱਕੀ ਪਾਊਗਾ ਹੀ ਉਹਦੇ ਵਾਂਗੂ।
ਆਗਾ।
ਸਿੱਧੇ ਕਰਮਾਂ ਚ ਨਹੀਂ ਕਿਹਾ, ਕਿਤੇ ਨਾ ਕਿਤੇ ਦਰਬਾਰ ਪੱਕਾ ਹੋਊਗਾ ਹੀ।
ਇਹਦੀ ਸੁੱਤੇ ਕਰਮ ਵਾਲੀ ਵੀਡੀਓ ਇੱਕ ਵੇਖ ਲਿਓ ਜਾ ਕੇ। ਬਾਕੀ ਤੁਸੀਂ ਥੰਬਨੇਲ ਤੇ ਵੇਖ ਹੀ ਲਿਆ ਹੋਣਾ ਵਾ ਸਿੱਧੂ ਬਾਈ ਦੇ ਆ, ਮੈਂ ਤੁਹਾਨੂੰ ਚੈੱਕ ਕਰਾ ਦੂੰਗਾ, ਲਿਖ ਵੇਖ ਲਿਓ। ਤੇ ਤੁਸੀਂ ਉਹਦਾ ਫੋਟੋ ਬਲਕੌਰ, ਬਾਪੂ ਬਲਕੌਰ ਸਿੰਘ ਨੇ ਪਾਈ ਹੈ, ਸਾਰਿਆਂ ਨੇ ਵੇਖੀ ਹੈ, ਤੇ ਚਲੋ
ਆਹ ਪ੍ਰਮੋਸ਼ਨ ਕਰਨ ਦਾ ਤਰੀਕਾ ਫਰੀ ਵਧੀਆ ਨਹੀਂ ਚਲੋ।
ਨਾ ਮੇਰੇ ਵਲੌਗ 'ਚ ਪ੍ਰਮੋਸ਼ਨ ਕਰਿਆ ਕਰਨਾ, ਮੈਨੂੰ ਪਤਾ ਮੈਂ ਮਿਲੀਅਨ ਵਿਊ ਹੀ ਚੱਲ ਜਾਣੇ ਇਹਨਾਂ ਦੇ।
ਤੁਸੀਂ ਸ਼ੇਅਰ ਕਰੋ ਦੱਬ ਕੇ ਆਪਣੇ ਵਲੌਗ, ਆਪਾਂ ਨੂੰ ਸਪੋਰਟ ਕਰੋ ਜਿੰਨੀ ਹੋ ਸਕਦੀ ਹੈ। ਹੈਂ
ਕੁੱਖ ਨਹੀਂ।
ਆਂਦਾ ਪ੍ਰਮੋਸ਼ਨ ਕਰਨ ਦਾ ਤਰੀਕਾ ਵਧੀਆ ਨਹੀਂ, ਮੈਂ ਕਿਹਾ ਮੇਰੇ ਵਲੌਗ 'ਚ ਕਰਿਆ ਕਰਨਾ, ਪਤਾ ਮਿਲੀਅਨ ਵਿਊ ਤੇ ਚੱਲ ਜਾਣਗੇ।
ਆ ਇਹ ਗੱਲ ਹੈਗੀ। ਤੇ ਗਾਇਸ ਹੁਣ ਮੈਂ ਕਰੂੰ ਵੀਡੀਓ ਐਡਿਟ, ਵੀਡੀਓ ਐਡਿਟ ਕਰਕੇ ਕਰੂੰ ਅਪਲੋਡ। ਤੇ ਬਸ ਅੱਜ ਦੇ ਵਲੌਗ ਵਿੱਚ ਇਹੋ ਕੁਝ। ਵਲੌਗ ਚੰਗਾ ਲੱਗਾ ਤਾਂ ਲਾਈਕ ਕਰਿਓ, ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਉਹਨਾਂ ਦੇਰ ਲਈ ਬਾਏ ਬਾਏ, ਗੁੱਡ ਨਾਈਟ।